ਇਹਦੀ ਹਰ ਵਾਰੀ ਲੜਾਈ ਹੁੰਦੀ ਆ ਮੇਰੇ ਨਾਲ।
ਘਰ ਨੂੰ ਤੁਰਨ ਚ।
ਭਰਾਵਾਂ ਦੀ ਜੋੜੀ ਆ ਰਹੀ ਹੈ। ਬਾਈ ਮਾਮੂ ਨੇ ਚੱਲਿਆ ਘੁੰਮੀ ਕਰਨ। ਬਾਈ ਕੌਣ ਕੌਣ ਚੱਲਿਆ ਘੁੰਮੀ ਕਰਨ? ਲੈ ਦੱਸ ਕੀ ਗਾਹ ਪਾਇਆ ਇਹਨਾਂ ਨੇ। Hello guys.
Hello guys.
ਤੁਸੀਂ ਵੀ ਕਰੋ hello guys. Welcome back to my YouTube channel.
Back.
To my YouTube channel. ਹਾਂਜੀ, ਅੱਜ ਅਸੀਂ ਚੱਲੇ ਮੱਥਾ ਟੇਕਣ।
ਬਾਬਾ ਦੇ ਜਾਂ ਬਾਬਾ।
ਬਾਬਾ ਦੇ ਚੱਲੇ ਆ ਬਾਜ ਬਾਬਾ। ਕਿੱਥੇ ਚੱਲੇ? ਕਿ ਅਸੀਂ ਮੈਂ ਬਰਗਰ ਖਾਣ ਲੱਗਾ। ਬਸ ਨਾ ਮੈਨੂੰ ਕੁਛ ਨਹੀਂ ਆਂਦਾ, ਬਰਗਰ ਖਾਣਾ ਆਂਦਾ। ਬਾਜ ਨੂੰ ਟਰੈਕਟਰ ਆਂਦਾ, ਨਮੂ ਨੂੰ ਬਰਗਰ ਆਂਦਾ, ਹੋਰ ਇਹਨਾਂ ਨੂੰ ਕੁਛ ਨਹੀਂ ਆਂਦਾ। ਹਾਂਜੀ, ਕਿ ਅੱਜ ਆਪਾਂ ਇੱਥੇ ਬੈਠੋ, ਇੱਥੇ ਬੈਠੋ। ਕਿ ਅੱਜ ਆਪਾਂ ਵਾਹਿਗੁਰੂ ਕਰਾਂਗੇ। ਬਾਜ ਨੇ ਪਟਕਾ ਨਹੀਂ ਬੰਨਿਆ, ਵਾਹਿਗੁਰੂ ਕਰਨ ਚੱਲੇ ਆ ਬਾਜ, ਹੈਨਾ?
ਕਰ ਲੋ।
ਅੱਜ ਦੇ ਲੋ ਬਾਈ, ਅੱਜ ਸਾਡਾ ਭਰਾ ਸਾਨੂੰ ਲੈ ਕੇ ਚੱਲਿਆ ਚਮਕੌਰ ਸਾਹਿਬ ਮੱਥਾ ਟੇਕਣ। ਪਹਿਲੀ ਵਾਰੀ ਚੱਲੇ ਆ ਅਸੀਂ, ਪੂਰੀ ਫੈਮਿਲੀ, ਪੂਰੀ ਫੈਮਿਲੀ।
ਚੁੰਨੀ ਲਈ ਆ ਮੰਮਾ ਨੇ, ਚੁੰਨੀ ਲੈ ਲਈ।
ਸਹੀ ਗੱਲ ਨਹੀਂ ਦੋ ਯਾਰ।
ਆ ਲੈ ਭਾਈ, ਨਹੀਂ ਚੱਕਿਆ ਬਾਪੂ ਨੇ।
Hello guys.
Hello guys. ਬਸ ਨਮੂ ਨੂੰ ਕੁਛ ਨਹੀਂ ਆਂਦਾ, ਨਮੂ ਨੂੰ ਕੱਲਾ ਹੈਲੋ ਗਾਇਸ ਆਉਂਦਾ। ਬੈਕ। ਹੈਲੋ ਗਾਇਸ, ਅਸੀਂ ਘੁੰਮੀ ਕਰਨ ਚੱਲੇ, ਬਰਗਰ ਖਾਣ ਲੱਗੇ। ਬਸ ਨਮੂ ਨੂੰ ਕੁਛ ਨਹੀਂ ਆਂਦਾ, ਨਮੂ ਨੂੰ ਬਰਗਰ ਖਾਣਾ ਆਂਦਾ, ਹੈਨਾ? Welcome back. ਉਹ ਮੇਰਾ ਪੁੱਤ ਬੋਲਿਆ welcome back, ਹੈਨਾ?
Welcome back.
ਬੋਲੋ welcome back. ਬਾਜ ਫਨ ਫਲਿਕਸ, ਬਾਜ, ਹਾਂ, ਬਾਜ ਫਨ ਫਲਿਕਸ ਕੇ ਸਬਸਕ੍ਰਾਈਬ ਕਰ ਦੋ ਬਾਜ ਨਿਹਾਲ। ਲੈ ਬਰਗਰ ਖਾਣ ਲੱਗਾ। ਤੂੰ ਕਹਿ ਮੈਂ ਸਬਸਕ੍ਰਾਈਬ ਕਰ ਦੋ, ਮਾਸੀ ਦਾ ਚੈਨਲ ਸਬਸਕ੍ਰਾਈਬ ਕਰ ਦੋ। ਲੈ ਬਸ ਹੋਰ ਨਹੀਂ ਇਹਨੂੰ ਕੁਛ ਆਂਦਾ, ਬਸ ਇਹਨੂੰ ਬਰਗਰ ਖਾਣਾ ਹੀ ਆਂਦਾ। ਉਹ ਬਿੰਦਰ ਨਹੀਂ ਓਏ, ਮਾਮਾ ਤੇਰਾ ਬਿੰਦਰ।
ਮਾਮਾ, ਮਾਮਾ।
ਮਾਮਾ।
ਵਿਚਾਰੇ ਇਹਨਾਂ ਦੇ ਹੋਏ ਆ। ਚਲੋ Darshan ਹੋ ਗਏ ਸਾਡੇ ਗੁਰੂ ਘਰ ਤੇ ਹੁਣ ਚੱਲੀਏ ਆਪਾਂ ਦਸਤਾਨੇ ਸ਼ਹਾਦਤ,
ਆਨੇ ਇੱਕ ਮਿੰਟ ਬਾਹਰੇ ਕਰਦੇ ਆ।
ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਚਲੋ ਗਾਇਸ, ਆਪਾਂ ਚੱਲੇ ਆ ਦਸਤਾਨੇ ਸ਼ਹਾਦਤ। ਤੂੰ ਪਹਿਲੀ ਵਾਰੀ ਚੱਲੀ ਆ? ਪਹਿਲੀ ਵਾਰੀ। ਮੈਂ ਵੀ ਪਹਿਲੀ ਵਾਰੀ ਜਾ ਰਹੀ ਹਾਂ। ਬੇਸ਼ੱਕ ਅਸੀਂ ਨੇੜੇ ਹੀ, ਪਰ ਸਾਰੇ ਅਸੀਂ ਪਹਿਲੀ ਵਾਰੀ ਹੋ ਜਾ ਰਹੇ ਹਾਂ।
ਮੈਨੂੰ ਫੋਨ ਘੁਮਾਉਣ ਆ ਗਿਆ ਚੱਲੀ ਦਾ।
ਦੇਖ ਲਓ, ਭਰਾਵਾਂ ਦੀ ਜੋੜੀ ਆ ਰਹੀ ਹੈ। ਕਹਿੰਦਾ ਕੋਈ ਬਗਾਨਾ ਨਾ ਮਾਰ ਜੇ ਮੇਰੇ ਭਰਾ ਦੇ। ਹੈ ਨਿਹਾਲ, ਕੀ ਕਹਿੰਦਾ ਸੀ ਪੁੱਤ? ਨਿਹਾਲ,
ਨਿਹਾਲ ਦੱਸ ਦੋ ਕਿਹਨੇ ਮਾਰਿਆ ਸੀ ਵੀਰ ਜੀ ਨੂੰ? ਦੱਸ ਦੇ ਮਾਸੀ ਨੂੰ, ਦੱਸ ਦੇ।
ਕਿਹਨੇ ਮਾਰਿਆ ਸੀ?
ਉਹ ਕਾਕੇ ਨੇ। ਬਾਅਦ ਚ ਵੀਰਾ ਫੇਰ ਗਿਆ, ਬਾਅਦ ਚ ਵੀਰ ਜੀ ਫੇਰ ਗਏ।
ਯਾਰ ਕਿੱਡੀ ਲੰਬੀ ਲਾਈਨ ਲੱਗੀ ਆ, ਉਹ ਹਰਮਨ ਵਿਚਾਰੀ ਲਾਈਨ 'ਚ ਖੜੀ ਹੋਈ ਆ, ਅਸੀਂ ਇੱਥੇ ਵਿਹਲੇ ਬੈਠੇ ਆ।
ਚਾਰ ਜਣੇ ਰਹਿ ਗਏ ਹੁਣ ਤਾਂ, ਚਾਰ ਜਣੇ।
ਇਹ ਵੀ ਮਤਲਬ ਉਹ ਆ ਕਿ ਇੱਕ ਆਧਾਰ ਕਾਰਡ ਦੇ ਹਨਾ ਆਈਡੀ ਪ੍ਰੂਫ ਦੇ ਉੱਤੇ 5 ਜਾਣੇ ਜਾ ਸਕਦੇ ਆ।
ਪਿੱਛੇ ਮਾਸੀ ਨੂੰ ਉਹਨੂੰ ਐਵੇਂ ਜਾਨ ਆ ਵੀ ਮੇਰੇ ਨਾਲ ਹੀ ਰਹੇ।
ਉਹ ਕਹਿੰਦਾ ਆ ਜਾ ਯਾਰ, ਕਹਿੰਦਾ ਰਹਿਣ ਦੇ,
ਹਾਈ ਹੋ ਗਈ, ਆ ਗਈ ਹਰਮਨ, ਦੋ ਰਹਿ ਗਏ।
ਚੱਲ ਗਿਆ।
ਫੇਰ ਲੱਗੀ ਹੋਈ।
ਦੋਨੇ ਜੋੜੀ ਕਿਵੇਂ ਆਉਂਦੀ ਹੈ।
ਬਟਨ ਖੋਲ ਲੈ, ਦੇਖ ਲੈ ਨੇ ਸਾਰੇ ਮੁੰਡੇ ਨੇ। ਕਿਹੜੀ ਗੱਲ ਆ?
ਮੁੜਨਾ ਵੀ ਆ ਕਿਸੇ ਦਾ ਸਾਥ ਵੀ ਨਹੀਂ ਦੇਣਾ।
ਚਲੋ ਗਾਇਸ, ਬਹੁਤ ਹੀ ਜ਼ਿਆਦਾ
ਮੈਂ ਤਾਂ ਕਹਿ ਦੇਣਾ ਬਹੁਤ ਹੀ ਜ਼ਿਆਦਾ।
ਸੰਘਰਸ਼ ਕਰਕੇ ਵਿਚਾਰੀ ਹਰਮਨ ਲੈ ਕੇ ਆਈ ਟਿਕਟ ਤੇ ਅਸੀਂ ਪਹੁੰਚ ਗਏ। ਤੇ ਹੁਣ ਆਪਾਂ ਦੇਖਣ ਜਾ ਰਹੇ ਹਾਂ ਦਸਤਾਨੇ ਸ਼ਹਾਦਤ। ਸਿਰ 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 ਢੱਕ ਲਓ। ਮੈਂ ਵੀ ਨਹੀਂ ਢਕਿਆ।
ਜਿਵੇਂ ਅਮਲੇ ਕਰਨਾ ਨਾ, ਦੇਖਦੇ ਕਿਹੜਾ ਅਮਲ ਕਰਦਾ।
ਤੂੰ ਵੀ ਤੇਰਾ ਵੀ ਦੇਖਦੇ ਆ ਫੇਰ। ਯਾ ਸਟਾਪ ਸਟਾਪ। ਇੱਥੇ ਨਾ ਉਹ ਕਹਿੰਦੇ ਕਿ ਮੂਵੀ ਚੱਲਦੀ ਆ ਹਨਾ, 15 ਮਿੰਟ ਦੀ ਚੱਲਦੀ ਆ, ਪਤਾ ਨਹੀਂ 5 ਮਿੰਟ ਦੀ ਚੱਲਦੀ ਆ। ਇੱਥੇ ਮੂਵੀ ਚੱਲਦੀ ਆ 15 ਮਿੰਟ ਦੀ, ਉਹ ਦਿਖਾਉਣ ਵਾਸਤੇ 40 ਬੰਦੇ ਐਂਟਰ ਕਰਦੇ ਆ। ਇਸ ਕਰਕੇ ਇਹਨਾਂ ਨੇ ਪਾਸ ਲਾਇਆ ਹੋਇਆ। ਜਦੋਂ ਉਹ 40 ਐਗਜ਼ਿਟ ਕਰਦੇ ਆ, ਫਿਰ ਬਾਕੀ ਦੇ ਐਂਟਰ ਕਰਦੇ ਆ। ਸੋ ਗਾਇਸ, ਇਹ ਹੈਗਾ ਵਿਊ।
ਗਈ ਤਾਂ ਨਹੀਂ ਕੋਈ। ਚਲੋ ਆਂਚੂ ਆ ਦੇਖੀ, ਕਹਿੰਦਾ ਮਾਸੀ ਬਲੌਗ ਬਣਾ ਰਹੇ ਆ।
ਹਾਂਜੀ ਮਾਸੀ, ਹੈਲੋ ਹੈਲੋ।
ਹੈਲੋ ਕਰ ਦੋ।
ਮਤਲਬ ਕੋਈ ਟਿਕਾਣਾ ਹੈ ਨਹੀਂ ਸੀਗਾ। ਸੋ ਆਪਾਂ ਨਾ ਅੰਦਰ ਜਿਹੜੀ ਉਹ ਪਿਕਚਰ ਦਿਖਾਉਂਦੇ ਆ, 45 ਮਿੰਟ ਦੀ ਆ ਪੂਰੀ ਪਿਕਚਰ, ਲੇਕਿਨ ਉਹਨਾਂ ਨੇ 15-15 ਮਿੰਟ ਦੇ ਵਿੱਚ ਡਿਵਾਈਡ ਕੀਤੀ ਹੋਈ ਆ।
ਮੇਰਾ ਗਾਣਾ
ਸੋ ਆਪਾਂ ਪੂਰੀ ਤਾਂ ਦੇਖ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਟਾਈਮ ਸ਼ਾਰਟੇਜ ਸੀ। ਵਨ ਕਲਿੱਪ ਹੀ ਦੇਖੀ ਆ ਤੇ ਹੁਣ ਆਪਾਂ ਜਸਟ ਬਾਹਰ ਦਾ ਵਿਊ ਦੇਖਦੇ ਹਾਂ।
ਉਹ ਦੇਖੋ ਭੱਜ ਕੇ ਚੱਲੇ ਆ।
ਹੁਣ ਇੱਧਰ ਕਿੱਧਰ ਚੱਲੇ ਆ ਤੂੰ? ਚਲੋ ਚਲੋ, ਗੋ ਗੋ, ਆ ਜਾਓ।
ਉਹ ਕਹਿੰਦਾ ਮੈਂ ਚੜ ਕੇ ਫਿਰ ਬਾਹਰ ਇੱਧਰ ਆ ਜਾ।
ਹਾਊਸ ਆ ਜਾ, ਆ ਜਾ।
ਹੋਰਸ ਕਿਲਾ ਬਣਾਇਆ ਹੋਇਆ ਨਾ ਇਹਨਾਂ ਨੇ।
ਇਹ ਜਿਹਾ ਨਿਕਲਦਾ ਨਾਲੇ ਤੇ ਇੱਧਰ ਨੂੰ।
ਹੇ ਗਾਇਸ, ਸਾਡੀ ਹੋ ਗਈ ਲੜਾਈ ਜਾਣ ਪਿੱਛੇ ਤੇ ਇਹ ਘਰ ਨੂੰ ਤੁਰਨ ਚ ਆਉਂਦੀ ਨਹੀਂ ਹੈਗੀ ਤੇ ਅੱਜ ਇਹਨੂੰ ਘਰੇ ਲੈ ਕੇ ਜਾਣਾ ਵੀ ਚੱਲ ਘਰੇ।
ਇਹਦੀ ਹਰ ਵਾਰੀ ਲੜਾਈ ਹੁੰਦੀ ਆ ਮੇਰੇ ਨਾਲ। ਇਹ ਹਰ ਵਾਰੀ ਲੜਦਾ ਮੇਰੇ ਨਾਲ, ਜਿੰਨੀ ਵਾਰ ਵੀ ਅਸੀਂ ਕਿਤੇ ਘੁੰਮਣ ਜਾਂਦੇ ਆ ਨਾ, ਇਹ ਹਰ ਵਾਰ ਮੇਰੇ ਨਾਲ ਲੜਦਾ, ਛੇਤੀ ਕਰ, ਛੇਤੀ ਕਰ, ਛੇਤੀ ਕਰ। ਉਦੋਂ ਮੋਰਨੀ ਹਿਲਸ ਵੀ ਜਾ ਕੇ ਇਹਨਾਂ ਨੇ ਇਦਾਂ ਹੀ ਕੀਤਾ। ਪਰ ਇੱਥੇ ਦਾ ਵਿਊ ਬਹੁਤ ਘੈਂਟ ਆ।
ਚੱਲ ਖਿੱਚੋ ਫੋਟੋਆਂ।
ਓ ਮਾਈ ਗॉड, ਬਹੁਤ ਹੀ ਜ਼ਿਆਦਾ ਸ਼ਾਂਤੀ ਤੇ ਬਹੁਤ ਹੀ ਜ਼ਿਆਦਾ ਸਕੂਨ।
ਨਹੀਂ ਚੱਲ ਆ ਜਾ।
ਹਾਂਜੀ, do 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 ਇੰਨਾ ਨੀ ਲੱਗਦਾ।
ਉਹ ਨਹੀਂ, ਸ਼ੱਕ ਡੂਡੂ ਨਹੀਂ ਹੈਗੀ ਉੱਥੇ। ਚਲੋ
ਇੱਕ ਮਿੰਟ ਰੁਕੀ।
ਬਾਹਰ ਇੱਧਰ ਹੀ ਆ ਜਾਓ।
ਜੁਗ ਵਗਣ ਪਾਣੀ ਪਵਨ ਜਗਮਗ ਨੂਰ ਹੋ ਕੇ ਗਗਨ। ਸਭਨਾ ਹਿਰਦਿਆਂ ਵਿੱਚ ਜੋਤ ਉਹੀ ਨੂਰ ਸਭ ਦਾ ਸਰੋਤ।
ਪਾਣੀ ਪੀਂਦੇ ਸਾਡੇ ਤੇ।
ਸ਼ਬਦ ਤੇਰੇ ਰਾਗ ਮੇਰਾ ਹਵੇਲੀ।
ਧਿਆਨ ਨਾਲ, ਧਿਆਨ ਨਾਲ।
ਨਹੀਂ, ਤੁਹਾਡਾ ਦਿਲ ਲੱਗ ਗਿਆ ਇੱਥੇ? ਹੈਂ, ਦਿਲ ਹੀ ਕਰਦਾ ਜਾਣ ਨੂੰ?
ਚਲੋ ਮਾਮੂ ਕੋਲੇ ਭੱਜੋ, ਮਾਮੂ ਪੀਂਦੇ ਚੱਲਿਓ, ਮਾਮੂ ਪੀਂਦੇ ਚੱਲੋ ਛੇਤੀ।
ਮਾਮੂ ਮਾਮੂ, ਛੇਤੀ ਚਲੋ, ਛੇਤੀ।
ਇਹਨੇ ਤਾਂ ਇੱਧਰ ਕੀ ਜਾਣਾ।
ਪੁੱਠੇ ਪੰਗੇ ਲੈ ਕੇ ਜਾਣਾ ਇਹਨੇ ਬਸ, ਹੋਰ ਕੁਛ ਨਹੀਂ। ਕੋਈ ਫਾਇਦਾ ਹੋਇਆ ਹੁਣ ਦਾ?
ਨਹੀਂ, ਵੈਸੇ ਚੱਲ ਦੇਖ ਲਿਆ ਜੋ ਏਦਾਂ ਸੀ ਕਿ ਐਕਸਾਈਟਮੈਂਟ ਸੀਗੀ ਕਿ ਯਾਰ ਹੈ ਕੀ ਐਕਚੁਅਲ ਦੇ ਵਿੱਚ, ਕੀ ਹੈ, ਕੀ ਚੀਜ਼ ਹੈ, ਉਹ ਚੀਜ਼ ਦਾ ਪਤਾ ਲੱਗ ਗਿਆ ਵੀ ਕੀ ਚੀਜ਼ ਆ।
ਕੀ 5 ਮਿੰਟ ਦੀ ਮੂਵੀ ਵੀ ਨਹੀਂ ਦੇਖਣ ਦਿੱਤੀ।
ਕਿਉਂਕਿ ਇਹਨੇ
ਆ ਜਾ, ਆ ਜਾ, ਚੱਲੇ ਸਾਰੇ।
ਯਾਰ ਹੁਣ ਜਵਾਕ ਕਹੀ ਜਾਂਦੇ ਨੇ।
ਆਈਸਕ੍ਰੀਮ ਨਾ ਲੈ ਕੇ ਦੇ ਇਹਨਾਂ ਨੂੰ। ਚੱਲ ਲੈ ਲੈਣ ਦੇ, ਲੈ।
ਕਿਹੜਾ ਫਲੇਵਰ ਆ?
ਕੀ ਖਾਣਾ ਬਾਜ ਨੇ? ਆਈਸਕ੍ਰੀਮ ਖਾਣੀ ਆ? ਚਲੋ।
ਹੋਰ ਦੇ ਦੇ ਯਾਰ।
ਲੁੱਡੋ ਲੁੱਡੋ। ਰੁਕੋ, ਇੱਥੇ ਦਿੰਦੇ ਆ, ਇੱਥੇ ਦਿੰਦੇ ਆ। ਆਈਸਕ੍ਰੀਮ, ਆਈਸਕ੍ਰੀਮ, ਜਿੱਥੇ ਦੇਖ ਲੈਂਦੇ ਨੇ ਆਈਸਕ੍ਰੀਮ। ਬਾਈ ਤੈਨੂੰ ਦਊਗੇ। ਕੀ ਲੈਣਾ ਤੂੰ? ਕੋਨ ਲੈਣਾ ਤੂੰ? ਨਹੀਂ, ਤੂੰ ਕੱਪ ਖਾਏਗਾ। ਕੋਨ ਲੈਣਾ ਤੂੰ ਵੀ? ਕਹਿ ਦੋ ਫਿਰ, ਕਿਆ ਕੋਨ ਦੇ ਦੋ।
ਕੌਣ ਬਾਈ ਕੌਣ
ਬਾਈ ਕੋਨ?
ਬਾਈ ਕੌਣ?
ਹਾਂਜੀ, ਕੋਨ ਦੇ ਦੋ ਨਮੂ ਨੂੰ ਵੀ, ਬਾਜ ਨੂੰ ਵੀ, ਹੈ ਨਾ?
ਉਹ ਕਾ ਛੋਟੇ ਬਣਾ ਦੇ, ਏਡੇ ਨਾ ਬਣਾ।
ਮਾਮੂ ਕੌਣ?
ਅੱਛਾ, ਕੋਨ ਦੇ ਵਿੱਚ ਇੱਕ ਉਹ ਪਾਇਓ।
ਉਹ ਦਿੰਦੇ ਆ ਮਾਮੂ, ਪਿੱਛੇ ਬੈਠੋ।
ਇਹ ਨਹੀਂ ਹੈਗੀ ਪੁੱਤ, ਇਹ ਤੁਹਾਡੀ ਨਹੀਂ ਹੈਗੀ, ਰੁਕ ਜਾਓ। ਇਹ ਮੰਮਾ ਦੀ ਆ।
ਇਹ ਮਿਰਚੀ ਵਾਲੀ ਆ, ਤੇ ਮਿਰਚੀ ਪਾਈ ਉੱਤੇ ਰੈੱਡ ਆ, ਤੇ ਰੈੱਡ ਮਿਰਚੀ ਪਾਈ ਆ ਨਾ ਉੱਤੇ, ਉਹ ਤੇ ਤੁਹਾਡੀ ਬਣਾ ਕੇ ਦਿੰਦੇ ਆ। ਬਸ ਲੈ ਲਈ ਕੋਨ, ਲੈ ਲਈ ਕੋਨ, ਤੂੰ ਵੀ ਲੈ ਲਈ ਕੋਨ। ਦਿਖਾਈ ਮੈਨੂੰ ਕੋਨ ਤੇਰੀ।
ਸੰਡੇ।
ਸਹੀ ਗੱਲ ਆ, ਚੱਲਦੇ ਆ।
ਹਾਂ ਹਰਮਨ।
ਆ ਮੈਂ ਸਾਨੂੰ ਵੀ ਲੈ ਚੱਲ।
ਨਹੀਂ, ਅਸੀਂ ਤਾਂ ਬਾਈਕ ਤੇ ਜਾਵਾਂਗੇ।
ਸੋ ਆਪਾਂ ਗੁਰੂ ਘਰੇ ਮੱਥਾ ਵੀ ਟੇਕ ਲਿਆ ਤੇ ਆਪਾਂ ਦਸਤਾਨੇ ਸ਼ਹਾਦਤ ਵੀ ਦੇਖ ਲਿਆ, ਲੇਕਿਨ ਅਸੀਂ ਉੱਥੇ ਇੰਨਾ ਟਾਈਮ ਤਾਂ ਰੁਕ ਨਹੀਂ ਪਾਏ ਕਿਉਂਕਿ ਨਿਆਣੇ ਕੁਝ ਹਨੇਰੇ ਤੋਂ ਡਰ ਰਹੇ ਸੀਗੇ, ਪਿਕਚਰ ਪੂਰੀ ਦੇਖ ਨਹੀਂ ਸਕੇ। ਇੱਕ ਸਾਡਾ ਆਹ ਭਰਾ ਜਿਹਦੇ ਕੋਲ ਹਮੇਸ਼ਾ ਟਾਈਮ ਦੀ ਸ਼ਾਰਟੇਜ ਹੁੰਦੀ ਆ, ਤੇ ਇਸ ਕਰਕੇ ਇਹ ਉੱਥੇ ਚੀਕਾਂ ਮਾਰਨ ਲੱਗ ਗਿਆ।
ਬਹੁਤ ਜ਼ਿਆਦਾ।
ਨਿਆਣਿਆਂ ਤੋਂ ਵੱਧ ਚੀਕਾਂ ਇਹਨਾਂ ਦਾ ਮਾਮਾ ਮਾਰ ਰਿਹਾ ਸੀ ਕਿ ਚਲੋ ਘਰੇ, ਚਲੋ ਘਰੇ। ਮੇਰੀ ਤੇ ਨਾਲ ਲੜਾਈ ਵੀ ਹੋ ਗਈ ਉੱਥੇ। ਤੇ ਇਸ ਲਈ ਆਪਾਂ ਹੁਣ ਜਾ ਰਹੇ ਹਾਂ ਘਰ ਵਾਪਸ। ਚਲੋ, ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਦਸਤਾਨੇ ਸ਼ਹਾਦਤ।
ਜਾਂ ਇਹਦੇ ਨਾਲ i20 ਆ।
ਲੇਕਿਨ ਇੱਕ ਚੀਜ਼ ਬਹੁਤ ਜ਼ਰੂਰੀ ਜਾਣ ਤੋਂ ਪਹਿਲਾਂ ਕਿ ਤੁਸੀਂ ਆਪਣਾ ਆਈਡੀ ਪ੍ਰੂਫ ਕੋਈ ਵੀ ਹੈ ਜਿਹੜਾ ਆਧਾਰ ਕਾਰਡ ਵਗੈਰਾ ਲੈ ਕੇ ਜਾਇਓ, ਕਿਉਂਕਿ ਆਧਾਰ ਕਾਰਡ ਤੋਂ ਬਿਨਾਂ ਐਂਟਰੀ ਨਹੀਂ ਮਿਲਦੀ।
ਟੌਪ ਮਾਡਲ ਆ ਉਹ, ਮਹਿੰਗੀ ਹੁੰਦੀ ਆ ਥੋੜੀ ਜਿਹੀ ਸਾਈਜ਼ ਤੇ। ਕੱਲ ਨੂੰ ਸ਼ਾਇਦ ਕਹਣਾ,
ਇੱਕ ਆਧਾਰ ਕਾਰਡ ਦੇ ਉੱਤੇ 5 ਮੈਂਬਰ ਐਂਟਰ ਹੋ ਸਕਦੇ ਨੇ।
ਕੱਲ ਨੂੰ 1 ਵਜੇ ਜੇ ਤੂੰ ਛੁੱਟੀ ਕਰ ਸਕਦੀ ਆ ਘਰ ਨੂੰ, ਦੇਖ ਆਵਾਂਗੇ ਆਪਾਂ ਜਾ ਕੇ।
ਸੋ ਐਟਲੀਸਟ ਸਾਡੇ ਕੋਲ ਲੱਕੀਲੀ ਹੈਗਾ ਸੀ ਇੱਕ, ਬਾਕੀ ਸਾਡੇ ਚਾਰਾਂ ਚ ਕੋਈ ਨਹੀਂ ਲੈ ਕੇ ਗਿਆ ਸੀ। ਸੋ ਇਸ ਲਈ ਸਾਨੂੰ ਐਂਟਰੀ ਮਿਲ ਗਈ। ਬਾਕੀ ਉਹਦੇ ਅਕੋਰਡਿੰਗ ਜਿੱਦਾਂ ਵਿਸਾਖੀ ਆ ਜਾਂ
ਹੋਰ ਦੱਸੋ, ਠੀਕ ਆ?
ਸ਼ਹੀਦੀ ਦਿਨ ਚੱਲਦੇ ਆ, ਤਾਂ ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਰਸ਼ ਹੁੰਦਾ, ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਰਸ਼ ਹੁੰਦਾ।
ਮੈਂ ਕਿਹਾ ਜੇ
ਸੋ ਤੁਸੀਂ ਆਪਣਾ ਅਕੋਰਡਿੰਗ ਪਲਾਨ ਕਰ ਸਕਦੇ ਹੋ ਕਿ ਕਦੋਂ ਜਾਣਾ।
ਅੱਜ ਇੱਕ ਬਾਈਟ ਵਨ ਮਾਸੀ ਨੂੰ ਪਿਆਰ ਕਰ ਦੋ।
ਅਗਰ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਤਾਂ ਕਮੈਂਟ ਕਰਕੇ ਜ਼ਰੂਰ, ਅਗਰ ਵੀਡੀਓ ਹੈਲਪਫੁਲ ਰਹੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਵਨ ਬਾਈਟ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਨੈਕਸਟ ਵਲੌਗ 'ਚ।
ਮੰਮਾ ਨੂੰ ਪਿਆਰ ਨਹੀਂ ਕਰਨਾ। ਕੁਲਜੀਤ ਨੇ ਕਿ ਚੱਲ ਹੌਲੀ ਚਲਾਓ।
ਬਾਏ ਬਾਏ, ਬਾਏ ਬਾਏ ਕਰ ਦੋ ਕਰਨਾ, ਬਾਏ ਬਾਏ ਕਰ ਦੋ, ਬਾਏ
ਬਾਏ ਬਾਏ।
ਉਹਦੀ
ਬਾਏ ਬਾਏ ਕਰੋ ਵਲੌਗ, ਬਾਏ ਬਾਏ ਕਰ ਦੋ,
ਵਲੌਗ ਬਾਏ ਕਰ ਦੋ, ਬਾਏ ਬਾਏ ਕਰ ਦੋ।
ਪਿੱਛੇ ਬਹਿ ਜੀ
ਅੱਬਾ ਵਲੌਗ ਬਾਏ ਬਾਏ। ਆਈਸਕ੍ਰੀਮ ਖਾਣਾ ਨਾ ਕਿਵੇਂ?
ਕਰ ਦੋ
ਉਹਨਾਂ ਨੇ ਤਾਂ ਸਮਰਾਲੇ ਤੇ
ਬਾਏ, ਤੁਸੀਂ ਦੱਸੋ, ਬਾਏ ਬਾਏ ਕਰ ਦੋ।
Bye bye.
ਕਿ ਸਬਸਕ੍ਰਾਈਬ ਕਰ ਦੋ।
ਆਈਸਕ੍ਰੀਮ,
Bye bye.
ਕਰੋ ਸਮਾਨ ਚੱਕ ਕੇ ਸਾਰਾ ਚਾਰਜਰ
ਹਾਂਜੀ ਆਈਸਕ੍ਰੀਮ ਕਿ ਸਬਸਕ੍ਰਾਈਬ ਕਰ ਦੋ ਪਲੀਜ਼।
ਇੱਥੇ ਨਹੀਂ ਖਾਣੀ, ਇੱਥੇ ਨਹੀਂ ਖਾਣੀ।
ਦੇ
ਬਾਜ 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 ਬੋਲਿਓ ਕਿ ਸਬਸਕ੍ਰਾਈਬ ਕਰ ਦੋ ਪਲੀਜ਼।
ਬਾਹਰ ਕੱਢ ਕੇ ਰੱਖੇ,
ਤੁਸੀਂ ਬੋਲੋ ਕਿ
ਕਰ ਦੋ, ਸਬਸਕ੍ਰਾਈਬ ਕਰ ਦੋ।
ਦੇਖ ਲਈ ਇੱਕ ਵਾਰ।
ਨਹੀਂ ਬੋਲਣਾ।
ਨਹੀਂ ਕਰਾਉਣਾ ਸਬਸਕ੍ਰਾਈਬ, ਫਿਰ ਆਈਸਕ੍ਰੀਮ ਨਹੀਂ ਦੇਣੀ ਤੁਹਾਨੂੰ।
ਮੈਂ ਲਾਡੀ ਦੇ ਘਰੇ ਚਿਕਨ ਚਾਚਾ ਲੈ ਕੇ ਆਉਣਾ ਫਰਿੱਜ ਚ ਪਿਆ।
ਵਨ ਹੋਰ ਚਾਹੀਦੀ ਹੈ? ਫੇਰ ਕਹਿ ਦੋ ਸਬਸਕ੍ਰਾਈਬ ਕਰ।
ਕਹਿ ਦੋ ਕਿ ਪਲੀਜ਼ ਸਬਸਕ੍ਰਾਈਬ ਕਰ ਦੋ, ਕਰ ਦੋ ਪਲੀਜ਼।
ਮੈਂ ਜਾਣਾ ਜਰੀ ਮੁੜ ਜਾਣਾ, ਮੇਰੇ ਕੋਲ ਤਾਂ ਆਪ ਟਾਈਮ ਘੱਟ ਆ। ਉਹ ਯਾਰ ਉਹਦੇ ਵੀ ਪੱਟੀ ਕਰਾਉਣੀ ਸੀ ਬਸ।
ਤੁਸੀਂ ਵੀ ਕਹਿ ਦੋ। ਚਲੋ।
ਹਰਮਨ, ਘੁੰਡ ਕੱਢ ਲੈ।
ਘੁੰਡ ਕੱਢ ਲੈ ਬਾਂਕੀਏ ਨਾ।
ਬਾਂਕੀ ਨਹੀਂ, ਪਤਲੀਏ ਨਾਰੇ।
ਜੋ ਵੀ ਆ ਨਾਰੇ।
ਸਹੁਰਿਆਂ ਦਾ ਪਿੰਡ ਆ ਗਿਆ, ਕੁੰਡ ਕੱਢ ਲੈ ਪਤਲੀਏ ਨਾਰੇ। ਸਹੁਰਿਆਂ ਦਾ ਪਿੰਡ ਆ ਗਿਆ, ਕੁੰਡ ਕੱਢ ਲੈ।
ਦੋਨਾਂ ਦੇ ਗਲੇ ਫਟੇ ਹੋਏ।
ਬਾਅਦ ਦੇਖੀ ਕਿਵੇਂ ਮੱਥੇ ਤੇ ਹੱਥ ਮਾਰਦਾ। ਕੀ ਗੱਲ, ਨਹੀਂ ਕੱਢਣਾ ਕੁੰਡ?
ਵੀਰੇ, ਮੇਰੀ ਉਹ ਕੱਟਦੀ ਹੈ।
ਕਿਉਂ?
ਬਾਕੀ ਇਹ
ਬਾਂਕੀ ਕਿਉਂ ਕੱਢਣੀ? ਬਾਂਕੀ ਹੈ, ਬਾਂਕੀ ਨਹੀਂ ਕਰਾਂਗੇ ਅਸੀਂ ਬਾਂਕੀ ਐਡ।
ਤਾਂ ਦਿਮਾਗ 'ਚ ਕੋਈ ਹੋਰ ਗਾਣਾ ਚੱਲਦਾ ਸੀ।
ਕਿਹੜਾ ਬਾਂਕੀ ਵਾਲਾ, ਕਿਹੜਾ ਗਾਣਾ ਚੱਲਦਾ ਸੀ? ਬੰਕੂ ਭਈਆ ਤਾਂ ਨਹੀਂ ਚੱਲਦਾ ਸੀ?
ਕੋਈ ਬੰਤੀ ਹੈ ਕੁਛ ਕਹਿੰਦਾ ਹੁੰਦਾ ਨਾ, ਉਹ ਕੁਛ
ਕੱਢ ਲਿਆ ਕੁੰਡ?
ਕਹਿ ਲਿਆ ਹੋਣਾ।
ਕੱਢ ਲਿਆ ਕੁੰਡ, ਕੁੰਡ ਕੱਢਿਆ ਹੋਇਆ।
ਚੱਕਦਾ ਚੱਕਦਾ। ਇਤਨੇ ਸਾਨੂੰ ਕੋਈ ਸੁਰਤ ਨਹੀਂ, ਦੇਖੀ ਮੈਂ ਬੈਠਾ ਇਹਨਾਂ ਨੇ ਜਾ ਕੇ ਸੌਂ ਜਾਣਾ।